ਭਾਜਪਾ ਦੇ ਗੁੰਡੇ ਭਾਜਪਾ ਦੇ ਸਮਰਥਕ ਉਹ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ ਖਾਸ ਕਰਕੇ ਰਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਦਾ ਯਤਨ ਕੀਤਾ ਹੈਗਾ ਔਰ ਜਿੜੀ ਭਗਵੰਤ ਮਾਨ ਦੀ ਪੁਲਸਾ ਮੂਕ ਦਰਸ਼ਨ ਬਣੀ ਰਹੀ ਆ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਭਾਜਪਾ ਪਸੰਦਾ ਵੀ ਜੇਹੇ ਪੰਜਾਬ ਜਾ ਕੇ ਇਹ ਮੰਦਰਾ ਤੇ ਗੁਰਦੁਆਰਿਆਂ ਦੇ ਨਾਂ ਤੇ ਭੇੜਨਗੇ ਧੋਨੋ ਇਹਨਾਂ ਜਾਤਾਂ ਦੇ ਨਾਂ ਤੇ ਲੜਾਉਣਗੇ ਇਹ ਮੈਂ ਸਮਝਦਾ ਕਿ ਕਿਸਾਨ ਦਾ ਹਿੱਤ ਨਹੀਂ ਜਾ ਰਹੇ ਕਿਸਾਨ ਜਿਹੜਾ ਬੜਾ ਕਾਨੂੰਨ ਮੰਨਣ ਵਾਲਾ ਤੇ ਬੜਾ ਕੁਦਰਤ ਨਾ ਆ ਇਹ ਕਿਸਾਨ ਦੇ ਨਾਂ ਤੇ ਆਪਣਾ ਦੰਦਾ ਚੁਣਦੇ ਆ ਇਸ ਕਰਕੇ ਫੇਰ ਪਾਤ ਪਾਣੋਂ ਲੈਦੇ ਕਿਸਾਨ ਦੇ ਨਾਂ ਤੋਂ ਪਾਤ ਪਾਣ ਨੂੰ ਵਾਕੇ ਟਰੈਪ ਕਰਦੇ ਨਾ ਪਾਤ ਪਾਣ ਹੋ ਗਿਆ ਸਰਵਣ ਸਿੰਘ ਪੁੰਦੇਰ ਇਹਨਾਂ ਠੁਠੇ ਉਪਰਲੇ ਪਰਿਵਾਰਗੇ ਇਹ ਇਹ ਜਿਹੜਾ ਹੈਗਾ ਸਮਾਜ ਦੇ ਵਿੱਚ ਬੰਨੀਆਂ ਪਾਉਣ ਚ ਔਰ ਇਹ ਸਰਵਣ ਸਿੰਘ ਪੁੰਦੇਰ ਕਿਰਤੀ ਕਿਸਾਨ ਯੂਨੀਅਨ ਦੇ ਨਾਂ ਤੇ ਦਿਨਾਂ ਕੋ ਕਰਤੀਆ ਨਾ ਕੋਈ ਕਿਸਾਨ ਇਹਨਾਂ ਦਾ ਇਹ ਆਪਣੀ ਇੱਕ ਇਸ ਤਰ੍ਹਾਂ ਦਾ ਕੰਮ ਇਹਨਾਂ ਨੇ ਚਲਾ ਰੱਖਿਆ ਜੋ ਇਹਨਾਂ ਦਾ ਧੰਦਾ ਮੈਂ ਸਰਵਣ ਸਿੰਘ ਪੁੰਦੇਰ ਜਿਹੜਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹ ਨੂੰ 132 ਦਿਨ ਲਗਭਗ ਉੱਥੇ ਹੋ ਗਿਆ ਹਰ ਲਗਭਗ 13 ਫਰਵਰੀ ਤੋਂ ਪਹਿਲਾਂ 6 ਦਿਨ ਸਰਕਾਰ ਨੇ ਕੰਦਾ ਕੱਢ ਕੇ ਸਾਰੇ ਰਾਹ ਜਿਹੜੇ ਆ ਰੁਕੇ ਹੋਏ ਆ ਅਸੀਂ ਉਦੋਂ ਤੋਂ ਕਹਿ ਰਹੇ ਆ ਬਾਜ਼ਾਰ ਖੋਲੇ ਜਾਣ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੰਜਾਬ ਦੇ ਵਪਾਰੀ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ ਔਰ ਜਿਵੇਂ ਤੁਹਾਨੂੰ ਪਤਾ ਸੀ ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ ਔਰ ਸੱਚ ਸਾਬਤ ਹੋਇਆ ਬੇਸ਼ੱਕ ਜੂਨ ਹੀ ਚੱਲ ਰਿਹਾ ਬਾਸ਼ਪਾ ਦੇ ਗੁੰਡੇ ਬਾਸ਼ਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਪਾਸ਼ਪਾ ਦੇ ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ ਔਰ ਜਿਹੜੀ ਭਗਵੰਤ ਮਾਨ ਦੀ ਪੁਲਿਸ ਆ ਮੂਕ ਦਰਸ਼ਨ ਬਣੀ ਰਹੀ ਆ ਕੀ ਭਗਵੰਤ ਮਾਨ ਦੀ ਸ਼ਾਇਦ ਸਾਰਾ ਕੁਝ ਹੋ ਰਿਹਾ ਹੈਗਾ ਔਰ ਤੁਹਾਨੂੰ ਪਤਾ ਹੋਊਗਾ ਪਿਛਲਾ ਦਿੱਲੀ ਅੰਦੋਲਨ ਦੋ ਉੱਤੇ ਵੀ ਸਿੰਘੂ ਦੀ ਸਟੇਜ ਤੇ ਪਾਸ਼ਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ ਤੁਹਾਨੂੰ ਪਤਾ ਹੀ ਹੈਗਾ ਵਾ ਇੱਥੇ ਸਿਕਿਉਰਟੀ ਹੈਗੀ ਪੰਜਾਬ ਪੁਲਿਸ ਦੀ ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਪਾਸ਼ਪਾ ਪਸੰਦ ਆ ਪੀ ਜੇਹੇ ਪੰਜਾਬ ਚ ਆ ਕੇ ਇਹ ਮੰਦਿਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੜਨਗੇ ਦੋਨੋਂ ਇਹਨੇ ਜਾਤਾਂ ਦੇ ਨਾਂ ਤੇ ਲੜਾਉਣਗੇ ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਕੇ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ ਹੁਣ ਇਹਨਾਂ ਨੂੰ ਲੱਗਦਾ ਵਾ ਕਿ ਇਹ ਮੰਗਾ ਮੰਨ ਤੋਂ ਬਿਗਾਰੇ ਇਹਨਾਂ ਕੋ ਕੋਈ ਗੁਜ਼ਾਰਾ ਨਹੀਂ ਹੈਗਾ ਫਿਰ ਆਪ ਦੇ ਸਮਰਥਕ ਅਸੀਂ ਇਕੱਲੇ ਇਕੱਲੇ ਦੀ ਫੋਟੋ ਅਰ ਪਿੰਡਾਂ ਤੋਂ شناخت ਕਰਵਾ ਦੇਾਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਜਾ ਕੇ ਸ਼ੰਭੂ ਬਾਡਰ ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ ਪੁਵਾਦ ਦੇ ਲੋਕ ਨੇ ਇਹ 13 ਹਰ ਬਰੀ ਤੋਂ ਹੀ ਲੰਗਰ ਵਰਤਾ ਰਹੇ ਨੇ ਜਿੰਨਾ ਉਹਨਾਂ ਦਾ ਸਹਿਯੋਗ ਆ ਉਹਦਾ ਕੋਈ ਦਿਨ ਦਿੱਤਾ ਨਹੀਂ ਜਾ ਸਕਦਾ ਇਹ ਸਥਾਨਕ ਲੋਕਾਂ ਦੇ ਨਾਤਾ ਦੇ ਪਾਛਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕੋਈ ਨਵੀਆਂ ਲੱਖਾਂ ਟਕਰਾ ਕੇ ਆਪ ਪੁਛਾਉਂਦਾ ਰਹਾਦਾ ਹੁਣ ਪਾਛਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੀ ਸਿਕਿਉਰਿਟੀ ਹੈ ਤੁਸੀਂ ਪੁੱਛੋ ਆਪ ਤੇ ਐਸਐਸਪੀ ਨੂੰ ਉਹ ਕਿੱਥੇ ਆ ਏਡੇ ਵੱਡੇ ਅੰਦੋਲਨ ਦੀ ਰਾਖੀ ਕਰਦੀ ਤੁਸੀਂ ਕਿੱਥੇ ਹੈਗੇ ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ ਫਿਰ ਤੁਸੀਂ ਕਿਉਂ ਨਹੀਂ ਕਦਮ ਚੱਕੇ ਹੈਗੇ ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਆ ਲੋਕਲ ਫੌਜ ਦੀਆਂ ਨੂੰ ਮੈਂ ਬੇਨਤੀ ਕਰਦੇ ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ ਆਕਮਾਂ ਨੂੰ ਬੇਨਤੀ ਕਰ ਰਹੇ ਹਾਂ ਇਹ ਸਾਹਮਲੇ ਦਾ ਪਾਛਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਬਿਲਕੁਲ ਡਰਨ ਡਰਨ ਵਾਲੇ ਨਹੀਂ ਹੈਗੇ ਅਰੇ ਪਾਸ਼ਪਾ ਪਹਿਲੋਂ ਵੀ ਚਾਲ ਚੱਲਦੇ ਸੀ ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਅਰ ਹੁਣ ਪਾਸ਼ਪਾ ਮੋਦੀ ਸਰਕਾਰ ਆਪਕੇ ਚੈਨਲਾਂ ਤੇ ਪਹਿਲੋਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ ਹਸੂ ਖਾਲਿਆ ਨਾਲ ਮੀਡੀਆ ਹੁੰਦਾ ਵਾ ਸੀ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ ਹੁਣ ਇਹਨਾਂ ਚੈਨਲਾਂ ਤੇ ਪਰਸੈਪਸ਼ਨ ਬਣਾਉਂਦਾ ਜਨਮ ਕੀਤਾ ਜਾਊਗਾ ਔਰ ਜੋ ਪਾਟਪਾ ਦਾ ਮੀਨਸਟ੍ਰੀਮ ਮੀਡੀਆ ਵੇ ਬਖਾਲੂਗਾ ਯੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵੱਜੀ ਉਹਨੂੰ ਕਿਸੇ ਮੀਡੀਆ ਨੇ ਨਹੀਂ ਬਖਾਲਿਆ ਹੈਗਾ ਕੁਝ ਚੰਨ ਨਿਰਪੱਖ ਖਬਰਾਂ ਤੋਂ ਇਲਾਵਾ ਇਸ ਕਰਕੇ ਸਾਜ਼ਿਸ਼ ਰਚੀ ਗਈ ਆ ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ ਅਸੀਂ ਇਹ ਇਹਦਾ ਇਹਦਾ ਜਵਾਬ ਇੱਕ ਦਾ ਜਵਾਬ ਪੱਥਰ ਨਾਲ ਦਵਾਂਗੇ ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਔਰ ਦੇਖੋ ਉਹਨਾਂ ਦੇ ਸਮੇਂ ਵਿੱਚ ਕਿਵੇਂ ਇਹਦਾ ਗੱਲਾਂ ਦਾ ਜਵਾਬ ਦੇਣੇ ਆ ਹਰਿਆਣਾ ਯਾਰ ਮਹਾਰਾਸ਼ਟਰ ਦੇ ਲੋਕ ਪੱਛਪਾ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ ਧੰਨਵਾਦ ਬਾਰਡਰ ਤੇ ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਨੇ ਜੋ ਬਹੁਤ ਪਰੇਸ਼ਾਨ ਸੀ बार-बार ਪ੍ਰਾਰਥਨਾ ਵੀ ਕਰਦੇ ਰਹੇ ਵਪਾਰੀਆਂ ਨੇ ਵੀ ਕੀਤੀ ਕਿ ਸਾਡੇ ਬਿਜ਼ਨਸ ਤਬਾਹ ਹੋ ਰਹੇ ਆ ਸਾਨੂੰ ਆਉਣ ਜਾਣ ਦੇ ਰਸਤੇ 'ਚ ਬਹੁਤ ਜ਼ਿਆਦਾ ਤਕਲੀਫਾਂ ਨੇ ਜਿਹੜਾ ਰਸਤਾ 50-50 ਕਿਲੋਮੀਟਰ ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ ਜਿਹੜੇ 2 ਕਿਲੋਮੀਟਰ ਹੀ ਦੂਰ ਆ ਇਹਨਾਂ ਦੀ ਵਜ੍ਹਾ ਕਰਕੇ ਤੇ ਇਹ ਮੈਂ ਸਮਝਦਾ ਕਿ ਇੱਕ ਕਿਸਾਨਾ ਦਾ ਹਿੱਤ ਨਹੀਂ 사ਧ ਰਹੇ ਕਿਸਾਨ ਜਿਹੜਾ ਬੁੜਾ ਕਾਨੂੰਨ ਨੂੰ ਮੰਨਣ ਵਾਲਾ ਤੇ ਬੁੜਾ ਪਵਿੱਤਰ ਨਾਮ ਆ ਇਹ ਕਿਸਾਨ ਦੇ ਨਾਮ ਤੇ ਆਪਣਾ ਦੰਦਾ ਚਲਾਉਂਦੇ ਆ ਇਸ ਕਰਕੇ ਫਿਰ ਭਾਜਪਾ ਦਾ ਨਾਮ ਲੈ ਲੈਂਦੇ ਆ ਕਿ ਸਾਡੇ ਸ਼ਾਮ ਤੋਂ ਭਾਜਪਾ ਦੇ ਲੋਕ ਆ ਕੇ ਖਰਾਬ ਕਰ ਰਹੇ ਨਾ ਭਾਜਪਾ ਦਾ ਕੋਈ ਗਿਆ ਸਰਗੁਣ ਸਿੰਘ ਪੰਦੇਰ ਇਹਨਾਂ ਝੂਠੇ આરોਪਾਂ ਲਈ ਮਾਫੀ ਮੰਗੇ ਔਰ ਇਹ ਨਾ ਕਿਸਾਨ ਦਾ ਹਿੱਤ 사ਧ ਰਹੇ ਆ ਔਰ ਇਹ ਆਸਵਾਸ ਦੇ ਪਿੰਡਾਂ ਆ ਰਹੇ ਨੇ ਹੁਣ ਇਹਨਾਂ ਨੂੰ ਉਠਾਉਣਾ ਤੇ ਇਹ ਜਿਹੜਾ ਹੈਗਾ ਇਹ ਸਮਾਜ ਦੇ ਵਿੱਚ ਬੰਨੀਆਂ ਪਾਉਣ ਚ ਔਰ ਇਹ ਸਰਵਨ ਸਿੰਘ ਪੁੰਦੇਰ ਕਿਰਤੀ ਕਿਸਾਨ ਯੂਨੀਅਨ ਦੇ ਨੋਤੇ ਨਾ ਤਾਂ ਇਹਦੇ ਨਾਲ ਕੋਈ ਕਿਰਤੀ ਆ ਨਾ ਕੋਈ ਕਿਸਾਨ ਇਹਦਾ ਨਾਮ ਇਹ ਆਪਣੀ ਇੱਕ ਇਸ ਤਰ੍ਹਾਂ ਦਾ ਕੰਮ ਇਹਨਾਂ ਨੇ ਚਲਾ ਰੱਖਿਆ ਜੋ ਇਹਨਾਂ ਦਾ ਧੰਦਾ ਤੇ ਮੈਂ ਇਹੀ ਪ੍ਰਾਰਥਨਾ ਕਰੂੰਗਾ ਕਿ ਸ਼ੁਭੇ ਦੇ ਹਾਲਾਤ ਖਰਾਬ ਨਾ ਕਰੋ ਤੁਹਾਡੇ ਇਸ ਵਜ੍ਹਾ ਕਰਕੇ ਪਹਿਲਾਂ ਤਾਂ ਗੱਡੀਆਂ ਟ੍ਰੇਨਾਂ ਜਿਹੜੀਆਂ ਨੇ 89 ਡਿਗਰੀ ਡਾਇਵਰਟ ਹੁੰਦੀਆਂ ਰਹੀਆਂ ਤੇ ਉਹਨਾਂ ਦੇ ਨਾਲ ਆਈਆਂ ਗਈਆਂ ਨਹੀਂ ਤੇ ਇੱਥੋਂ ਬਿਜ਼ਨਸ ਵੀ ਜਾ ਰਹੇ ਨੇ ਲੋਕ ਦੂਜੀਆਂ ਸਟੇਟਾਂ ਨੂੰ ਜਾ ਰਹੇ ਨੇ 10000 ਕਰੋੜ ਤੋਂ ਵੱਧ ਦਾ ਕੰਮ ਜਾ ਚੁੱਕਿਆ ਲੈਦਰ ਇੰਡਸਟਰੀ ਇੱਥੋਂ ਜਾ ਚੁੱਕੀ ਹੈ ਤੇ ਬਾਕੀ ਵੀ ਉਦਯੋਗ ਜਿਹੜੇ ਹੈ ਹੌਜ਼ਰੀ ਇੰਡਸਟਰੀ ਇੱਥੋਂ ਜਾ ਚੁੱਕੀ ਹੈ ਸਪੋਰਟਸ ਇੰਡਸਟਰੀ ਇੱਥੋਂ ਜਾ ਚੁੱਕੀ ਹੈ ਜਿੰਨੀਆਂ ਇੰਡਸਟਰੀ ਸੀਗੀਆਂ ਉਹ ਇੱਥੋਂ ਜਾ ਰਹੇ ਨੇ ਹੌਲੀ-ਹੌਲੀ ਕਿਉਂਕਿ ਕੋਈ ਨਵੀਂ ਇਨਵੈਸਟਮੈਂਟ ਆ ਨਹੀਂ ਰਹੀ ਇਹਨਾਂ ਦੀ ਵਜ੍ਹਾ ਕਰਕੇ ਭਗਵੰਤ ਸਿੰਘ ਮਾਨ ਨੂੰ ਵੀ ਕਹਾਂਗੇ ਕਿ ਆਪਣੇ ਰਾਜਨੀਤਿਕ ਹਿੱਤ ਸਾਧਣ ਤੋਂ ਬਾਹਰ ਆ ਜਾਓ ਕਿਉਂਕਿ ਇਹ ਸਪਾਂਸਰਡ ਵਾਈ ਆਮ ਆਦਮੀ ਪਾਰਟੀ ਹੈ ਤੇ ਇਸ ਤੋਂ ਇਹਨਾਂ ਨੂੰ ਬਾਹਰ ਆ ਕੇ ਲੋਕਾਂ ਦੀਆਂ ਸੁਵਿਧਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਆ ਉਹਨਾਂ ਨੂੰ ਰੋਕਣਾ ਵੀ ਚਾਹੀਦਾ ਜੋ ਭਗਵੰਤ ਸਿੰਘ ਮਾਨ ਨਹੀਂ ਰੋਕ ਰਹੇ ਔਰ ਆਮ ਆਦਮੀ ਪਾਰਟੀ ਇਹ ਇੱਕ ਪੰਜਾਬ ਦੇ ਹਾਲਾਤ ਖਰਾਬ ਕਰਨ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ ਔਰ ਇਹਨਾਂ ਨਾਲ ਮਿਲ ਕੇ ਖਾਤੀ ਜਥੇਬੰਦੀਆਂ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਿਸ ਤਰ੍ਹਾਂ ਜਗਿੰਦਰ ਸਿੰਘ ਅਗਰਾਹਾਂ ਦੀ ਹੈਗੀ ਹੈ ਜਦ ਬਾਕੀ ਲੋਕਾਂ ਦੇ ਹੈਗੇ ਨੇ ਜਾਂ ਰਾਜੇਵਾਲ ਜੀ ਵੀ ਹੈਗੇ ਆ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ ਤਕਲੀਫ ਨਹੀਂ ਦਿੰਦੇ ਲੋਕਾਂ ਨੂੰ ਇਹ ਤਕਲੀਫ ਦੇਣ ਤੇ ਆਏ ਹੋਏ ਆ ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਭਈ ਇਹ ਕਿਸਾਨ ਦੀ ਮੂਵਮੈਂਟ ਨੂੰ ਹੀ ਖਰਾਬ ਕਰ ਰਹੇ ਨੇ ਤੇ ਤੁਸੀਂ ਜਰੂਰ ਇਹਨਾਂ ਨੂੰ ਰੋਕੋ ਇਸ ਗੱਲ ਤੋਂ ਔਰ ਸਰਕਾਰ ਵੀ ਰੋਕੇ ਔਰ ਇਹਨਾਂ ਦੇ ਲੋਕਾਂ ਨੂੰ ਕਹਿਣਾ ਕਿ ਥੋੜੀ ਸ਼ਾਂਤੀ ਬਣਾਈ ਰੱਖੋ ਤਾਂ ਕਿ ਇਹਨਾਂ ਨੂੰ ਆਰਾਮ ਨਾਲ ਗੱਲਬਾਤ ਨਾਲ ਹੀ ਇੱਥੋਂ ਹਟਾਇਆ ਜਾ ਸਕੇ